प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਕੈਂਪਸ ਟੂ ਕਾਰਪੋਰੇਟ ਥੀਮ ਅਧੀਨ ਦੋ ਰੋਜ਼ਾ ਇੰਡਸਟਰੀ ਅਕਾਦਮੀਆ ਸੰਮੇਲਨ 2025 ਦਾ ਆਯੋਜਨ। ਗੁਰੂ ਗੋਬਿੰਦ ਸਿੰਘ College of Management and Technology Gidderbaha ਵਿਖੇ 14 ਅਤੇ 15 ਅਕਤੂਬਰ 2025 ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੈਮੋਰੀਅਲ ਸੈਮੀਨਾਰ ਹਾਲ ਵਿਖੇ ਕੈਂਪਸ ਟੂ ਕਾਰਪੋਰੇਟ ਥੀਮ ਅਧੀਨ ਦੋ ਰੋਜ਼ਾ ਇੰਡਸਟਰੀਅਲ ਅਕਾਦਮੀਆ ਸੰਮੇਲਨ 2025 ਦਾ ਆਯੋਜਨ ਕੀਤਾ ਗਿਆ। ਇਸ ਸੰਮੇਲਨ ਦਾ ਉਦੇਸ਼ ਨਵੀਨਤਾ ਨੂੰ ਉਤਸ਼ਾਹਿਤ ਕਰਨਾ, ਰੁਜ਼ਗਾਰ ਯੋਗਤਾ ਵਧਾਉਣਾ ਅਤੇ ਉਦਯੋਗ ਵਿਚਕਾਰ ਸਹਿਯੋਗ ਨੂੰ ਮਜ਼ਬੂਤ ਕਰਨਾ ਸੀ। ਇਸ ਮੌਕੇ ਵੱਡੀ ਗਿਣਤੀ ਵਿੱਚ ਉਦਯੋਗਪਤੀਆਂ ਅਤੇ ਪੇਸ਼ੇਵਰਾਂ ਦੀ ਉਤਸ਼ਾਹਿਤ ਭਾਗੀਦਾਰੀ ਵੇਖਣ ਨੂੰ ਮਿਲੀ, ਜਿਨ੍ਹਾਂ ਦਾ ਪ੍ਰਿੰਸੀਪਲ ਆਰ.ਕੇ. ਉੱਪਲ ਨੇ ਨਿੱਘਾ ਸਵਾਗਤ ਕੀਤਾ ਅਤੇ ਤਿਲਕ ਸਮਾਰੋਹ ਹੋਇਆ। ਇਸ ਮੌਕੇ ਡੀਏਵੀ ਕਾਲਜ ਮਲੋਟ ਦੇ ਪ੍ਰਿੰਸੀਪਲ ਪ੍ਰੋਫੈਸਰ ਐਸ.ਕੇ. ਗਰੋਵਰ ਨੇ ਬਤੌਰ ਮੁੱਖ ਮਹਿਮਾਨ ਜੋਤੀ ਪ੍ਰਜਵਲਿਤ ਕੀਤੀ, ਜਿਸ ਉਪਰੰਤ ਸਮਾਗਮ ਦੀ ਸ਼ੁਰੂਆਤ ਸੰਮੇਲਨ ਦੇ ਕੋਆਰਡੀਨੇਟਰ ਪ੍ਰੋਫੈਸਰ ਨੀਰੂ ਬੰਸਲ ਦੇ ਸਵਾਗਤੀ ਭਾਸ਼ਣ ਨਾਲ ਹੋਈ। ਮੁੱਖ ਮਹਿਮਾਨ ਡੀਏਵੀ ਕਾਲਜ ਮਲੋਟ ਦੇ ਪ੍ਰਿੰਸੀਪਲ ਪ੍ਰੋਫੈਸਰ ਐਸ.ਕੇ. ਗਰੋਵਰ ਨੇ ਗਤੀਸ਼ੀਲ ਕਾਰਪੋਰੇਟ ਵਾਤਾਵਰਣ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਹੁਨਰ ਵਿਕਾਸ, ਨਵੀਨਤਾ ਅਤੇ ਅਨੁਕੂਲਤਾ ਦੀ ਮਹੱਤਤਾ ਤੇ ਜ਼ੋਰ ਦਿੱਤਾ। ਇਸ ਮੌਕੇ ਵੱਡੀ ਗਿਣਤੀ ਉੱਘੇ ਉਦਯੋਗਪਤੀਆਂ ਅਤੇ ਪੇਸ਼ੇਵਰਾਂ ਨੇ ਭਾਗ ਲਿਆ, ਜਿਨ੍ਹਾਂ ਨੇ ਵਿਦਿਆਰਥੀਆਂ ਨੂੰ ਇੱਕ ਅਗਾਂਹਵਧੂ ਮਾਨਸਿਕਤਾ ਅਤੇ ਪੇਸ਼ੇਵਰ ਅਨੁਸ਼ਾਸਨ ਵਿਕਸਿਤ ਕਰਨ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਪ੍ਰਿੰਸੀਪਲ ਡਾਕਟਰ ਆਰ.ਕੇ. ਉੱਪਲ ਨੇ ਪ੍ਰਬੰਧਕ ਟੀਮ ਦੇ ਯਤਨਾਂ ਦੀ ਸ਼ਲਾਘਾ ਕੀਤੀ ਅਤੇ ਵਿਕਸਿਤ ਹੋ ਰਹੀਆਂ ਉਦਯੋਗਿਕ ਉਮੀਦਾਂ ਨਾਲ ਅਕਾਦਮਿਕ ਸਿੱਖਿਆ ਨੂੰ ਇਕਸਾਰ ਕਰਨ ਦੀ ਵੱਧਦੀ ਲੋੜ ਨੂੰ ਉਜਾਗਰ ਕੀਤਾ।
ਸਰ, ਅੱਜ ਗੁਰੂ ਗੋਬਿੰਦ ਸਿੰਘ College of Management and Technology ਵਿਖੇ ਸੈਮੀਨਾਰ ਕਰਵਾਇਆ ਗਿਆ।
ਜੀ ਸਰ।
ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਗੁਰੂ ਗੋਬਿੰਦ ਸਿੰਘ College of Management and Technology ਦੇ ਵਿੱਚ ਇੱਕ ਬਹੁਤ ਹੀ ਅੱਛਾ ਮੀਟ ਆਰਗੇਨਾਈਜ਼ ਕੀਤੀ ਹੈ, ਜੋ ਕਿ ਕੈਂਪਸ ਟੂ ਕਾਰਪੋਰੇਟ industry academia meet ਅਸੀਂ ਅਰੇਂਜ ਕੀਤੀ ਹੈ, ਜਿਸ ਦੇ ਵਿੱਚ 21 ਇੰਡਸਟਰੀਜ਼ ਐਜੂਕੇਸ਼ਨਿਸਟ ਨੇ ਭਾਗ ਲਿਆ ਹੈ। ਸਾਡਾ ਮੇਨ ਮਕਸਦ ਇਸ ਦੇ ਵਿੱਚ ਇਹ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਇੰਡਸਟਰੀਅਲਿਸਟ ਰਾਹੀਂ ਇਹ ਦੱਸ ਸਕੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀਜ਼ ਨੂੰ ਕਿਹੋ ਜਿਹੀ ਸਕਿੱਲ ਦੀ ਜ਼ਰੂਰਤ ਹੈ। ਡਾਕਟਰ ਆਰ.ਕੇ. ਉੱਪਲ ਅਤੇ ਪ੍ਰਿੰਸੀਪਲ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਇਹ ਕਿਹਾ, ਆਪਣੇ ਜ਼ਿੰਦਗੀ ਦੇ ਤਜਰਬੇ ਤੋਂ ਕਿਹਾ ਕਿ ਆਉਣ ਵਾਲਾ ਸਮਾਂ ਇੱਕ ਐਸਾ ਸਮਾਂ ਹੈ ਜਿਸ ਸਮੇਂ ਜਦੋਂ ਕਿਸੇ ਐਕਡੈਮੀਸ਼ੀਅਨ ਨੇ ਆਪਣਾ ਸਿਲੇਬਸ ਬਣਾਉਣਾ ਹੈ ਤਾਂ ਸਾਨੂੰ ਇੰਡਸਟਰੀ ਦੀ ਮਦਦ ਲੈਣੀ ਚਾਹੀਦੀ ਹੈ, ਕਿਉਂਕਿ ਇੰਡਸਟਰੀਅਲਿਸਟ ਹੀ ਸਾਨੂੰ ਦੱਸ ਸਕਦੇ ਹਨ ਕਿ ਸਾਨੂੰ ਕਿਹੋ ਜਿਹੀ ਸਕਿੱਲ ਚਾਹੀਦੀ ਹੈ, ਕਿਹੋ ਜਿਹੀ ਲੇਬਰ ਚਾਹੀਦੀ ਹੈ। ਅਸੀਂ ਆਪਣੇ ਕਾਲਜ ਦੇ ਵਿੱਚ ਜੋ ਅੱਜ ਇਹ ਬਹੁਤ ਬੜਾ ਇੰਡਸਟਰੀਅਲ ਮੀਟ ਹੋ ਰਹੀ ਹੈ, ਇਸ ਦਾ ਜਿਹੜਾ ਸਮਿਟ ਹੈ, ਇਸ ਦੀਆਂ ਰਿਕਮੈਂਡੇਸ਼ਨਸ ਨੇ ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜੀ ਨੂੰ ਭੇਜ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਲੇਬਸ ਬਣਾਉਣ ਲੱਗਿਆਂ ਜਿਹੜੇ ਇੰਡਸਟਰੀਅਲਿਸਟ ਹੈ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਵੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫਿਰ ਗੋਬਿੰਦ ਗੁਪਤਾ ਜੀ ਦਾ ਖਾਸ ਤੌਰ ਤੇ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਾਫੀ ਸਮਾਂ ਤੱਕ ਸਾਡੀ ਇਸ ਮੀਟ ਨੂੰ ਸੁਣਿਆ, ਕਵਰ ਕੀਤਾ। ਪਰਮਾਤਮਾ ਉਹਨਾਂ ਦੀ ਉਮਰ ਬਹੁਤ ਲੰਮੀ ਕਰੇ।
ਸਟੂਡੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਟੂਡੈਂਟਸ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਤੁਹਾਡੇ ਮੀਡੀਆ ਰਾਹੀਂ ਕਿ ਉਹ ਹੁਣ ਸਰਕਾਰੀ ਨੌਕਰੀ ਵੱਲ ਨਾ ਦੇਖਣ। ਆਉਣ ਵਾਲਾ ਸਮਾਂ ਇਸ ਤਰ੍ਹਾਂ ਦਾ ਸਮਾਂ ਹੈ ਕਿ ਹਰ ਇਨਸਾਨ ਨੂੰ ਇੱਕ ਸੈਲਫ ਇੰਪਲਾਇਮੈਂਟ ਵੱਲ ਧਿਆਨ ਦੇਣਾ ਚਾਹੀਦਾ ਹੈ। ਬੱਚਿਆਂ ਨੂੰ ਲੋਨ ਲੈਣਾ ਚਾਹੀਦਾ ਹੈ, ਚਾਹੇ ਉਹ ਬੈਂਕ ਤੋਂ ਲੈਣ, ਚਾਹੇ LIC ਤੋਂ ਲੈਣ ਜਾਂ ਕਿਤੋਂ ਹੋਰ ਲੈਣ, ਤੇ ਆਪਣਾ ਛੋਟਾ ਛੋਟਾ ਕੰਮ ਸ਼ੁਰੂ ਕਰਨ। ਜਿਵੇਂ ਕੈਨੇਡਾ ਦਾ ਗਰੋਥ ਮਾਡਲ ਹੈ, ਸੇਮ ਹਿੰਦੁਸਤਾਨ ਦੇ ਵਿੱਚ ਐਸਾ ਮਾਡਲ ਵਿਕਸਿਤ ਹੋਣਾ ਚਾਹੀਦਾ ਹੈ। ਮੈਂ ਇੱਥੇ ਬੱਚਿਆਂ ਨੂੰ ਇਹ ਵੀ ਸੁਨੇਹਾ ਦੇਣਾ ਚਾਹਾਂਗਾ ਕਿ ਸਿਰਫ ਡਿਗਰੀ ਦੇ ਨਾਲ ਨਾਲ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖੋ, ਜਿਵੇਂ ਕੰਪਿਊਟਰ ਹੈ, ਕੋਈ ਵੀ ਟੈਕਨੀਕ ਜਿਹੜੀਆਂ ਮਾਡਰਨ AI ਹੈ, ਐਸੀਆਂ ਟੈਕਨੀਕ ਸਿੱਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆ ਸਕਣ। ਔਰ ਲੜਕੀਆਂ ਨੂੰ ਮੈਂ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਜਿਹੜਾ ਪੜ੍ਹਨਾ ਹੈ, ਆਪਣੇ ਆਪਣੇ ਮਾਂ-ਬਾਪ ਦੇ ਲਈ ਨਹੀਂ ਪੜ੍ਹਨਾ, ਪ੍ਰਿੰਸੀਪਲ ਜਾਂ ਟੀਚਰ ਦੇ ਲਈ ਨਹੀਂ ਪੜ੍ਹਨਾ, ਤੁਸੀਂ ਆਪਣੇ ਆਪ ਦੇ ਲਈ ਪੜ੍ਹਨਾ ਹੈ। ਕੱਲ੍ਹ ਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆ ਜਾਵੇ ਤਾਂ ਤੁਸੀਂ ਆਪਣੀ ਰੋਟੀ ਰੋਜੀ ਆਪ ਕਮਾ ਸਕੋ। ਤੁਹਾਡੀ ਆਇਡੈਂਟੀਟੀ ਤੁਹਾਡੇ ਕੰਮਾਂ ਕਰਕੇ ਹੋਣੀ ਚਾਹੀਦੀ ਹੈ, ਨਾ ਕਿ ਤੁਹਾਡੇ ਪੇਰੈਂਟਸ ਕਰਕੇ ਹੋਣੀ ਚਾਹੀਦੀ ਹੈ। ਇਹ ਮੇਰਾ ਅੱਜ ਦੇ ਇਸ ਮੀਟ ਰਾਹੀਂ ਸਾਰੀ ਲੜਕੀਆਂ ਨੂੰ, ਸਾਰੇ ਬੱਚਿਆਂ ਨੂੰ ਮੈਸੇਜ ਵੀ ਹੈ।
गिद्दड़बाहा से पत्रकार गोविंद गुप्ता की रिपोर्ट।